ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਇੱਕ ਵੱਛੀ ਸੇਲ ਲਈ ਲੈ ਕੇ ਆਏ ਜੀ। ਆਓ ਕਰ ਲੈਨੇ ਬਾਈ ਨਾਲ ਗੱਲਬਾਤ। ਅੱਜ ਬਾਈ ਜੀ, ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਹੋ ਠੀਕ ਹੋ? ਵਧੀਆ ਜੀ।
ਵਧੀਆ ਜੀ, ਚੜ੍ਹਦੀ।
ਨਾਮ ਤੇ ਐਡਰੈਸ ਬੋਲ ਦਿਓ ਜੀ।
ਨਾਮ ਬਾਈ ਜੀ ਲਖਵੀਰ ਸਿੰਘ, ਸਨ of Surjit Singh, ਪਿੰਡ ਜਲਾਲ, ਜ਼ਿਲ੍ਹਾ ਬਠਿੰਡਾ ਜੀ, ਤਹਿਸੀਲ ਰਾਮਪੁਰਾ ਫੂਲ,
ਠੀਕ ਹੈ ਜੀ। ਅਹ ਜ਼ਿਲ੍ਹਾ ਬਾਈ? ਤਹਿਸੀਲ ਠੀਕ ਹੈ ਬਾਈ। ਨੇੜੇ ਪਿੰਡ ਕਿਹੜਾ ਰਹਿ ਜਾਂਦਾ?
ਪਿੰਡ ਆਕਲੀਆ ਜਲਾਲਕਾ ਜੀ, ਭਗਤਾ ਭਾਈ ਕੇ।
ਠੀਕ ਹੈ ਬਾਈ। ਮੋਬਾਈਲ ਨੰਬਰ ਬੋਲ ਦਿਓ ਜੀ।
ਚੁਰਾਨਵੇਂ ਛੇ ਸੌ ਅਠੱਤੀ ਜੀ, ਇਕਤਾਲੀ ਚਾਰ ਸੌ ਬਵੰਜਾ।
ਹੂੰ ਠੀਕ ਹੈ ਬਾਈ। ਬਾਈ ਜਿਹੜੀ ਇਹ ਬੈਡ ਦੇ ਨੇ ਆਪਣੇ ਘਰ ਦੀ ਹੋਈ ਹੈ?
ਨਹੀਂ ਬਾਈ ਜੀ, ਇਹ ਆਪਾਂ ਸ਼ਰਮਾ ਡੇਅਰੀ ਫਾਰਮ ਤੋਂ ਖਰੀਦੀ ਸੀ।
ਓਕੇ ਬਾਈ, ਠੀਕ ਹੈ। ਕਿੰਨੀ ਕੁ ਉਮਰ ਹੋ ਗਈ ਇਹਦੀ?
ਇਹਦੀ ਚੌਦਾਂ ਕੁ ਮਹੀਨੇ ਬਾਈ ਵੱਛੀ ਖਰੀਦੀ ਸੀ।
ਠੀਕ ਹੈ ਬਾਈ। ਕਿਹੜੇ ਟੀਕੇ ਦੀ ਹੈ ਬਾਈ ਇਹ?
ਇਹ ਟੀਕਾ ਜੀ ਆ ਲਿਖਿਆ ਵਾ ਆਪਣੇ।
ਟੀਕਾ ਬਾਈ ਕੋਲ ਲਿਖਿਆ ਵਾ, A B S snowman ਦੀ ਵੱਛੀ ਆ ਬਾਈ। ਠੀਕ ਆ। ਮਦਰ P D F Messi ਦੀ ਸੀ। ਠੀਕ ਆ ਬਾਈ। ਇਹ ਬਾਈ ਦਾ ਰਿਕਾਰਡ ਆ, ਬਾਈ ਕੋਲੇ ਫੋਨ ਦੇ ਵਿੱਚ ਸਾਰਾ ਡਾਟਾ ਬਾਈ ਹੈਗਾ ਗਾ, ਤੇ ਜਿਹੜੇ ਭਰਾ ਨੂੰ ਲੋੜ ਹੋਈ ਬਾਈ ਉਹਨੂੰ ਸੈਂਡ ਕਰ ਦੂਗਾ, ਕੋਈ ਚੱਕਰ ਨਹੀਂ। ਫੇਸ ਫੂਸ ਬੜਾ ਚੰਗਾ, ਉਮਰ ਛੋਟੀ ਆ, ਕੱਦ ਫੁੱਲ ਆ। ਸੀਮਨ ਤਾਂ ਨਹੀਂ ਲਗਵਾਇਆ ਹਜੇ ਬਾਈ?
ਨਹੀਂ ਬਾਈ ਜੀ, ਇੱਕ ਵਾਰੀ ਉਹ ਹੋਇਆ ਸੀ ਪਰ ਆਪਾਂ ਲਵਾਇਆ ਨਹੀਂ ਜੀ।
ਠੀਕ ਆ ਬਾਈ। ਇੱਕ ਵਾਰੀ ਬਾਈ ਕਹਿੰਦਾ ਹੀਟ ਜਾ ਕੇ ਹਟ ਗਈ। ਠੀਕ ਆ। ਟੀਕਾ ਬਾਈ ਨੇ ਭਰਾਇਆ ਨਹੀਂ। ਪ੍ਰਿੰਟ, ਕੱਦ, ਬਰੀਡ ਫੁੱਲ ਆ, ਸੀਮਨ ਦੇ ਬਿਲਕੁਲ ਕਾਬਲ ਆ। ਬਿਊਟੀ ਚੈੱਕ ਕਰੋ ਬਾਈ, ਕਮਾਲ ਆ। ਫੁੱਲ ਬਰੀਡ, ਫੁੱਲ ਕੱਦ, ਪ੍ਰਿੰਟ ਫਰੰਟ ਪੂਰਾ ਚੰਗਾ। ਥਣ ਚਾਰ ਹੀ ਆ ਬਾਈ?
ਚੱਲ।
ਠੀਕ ਆ। ਕੋਈ ਫੋਟ ਛਾਂਗ ਤਾਂ ਨਹੀਂ?
ਨਹੀਂ ਜੀ।
ਠੀਕ ਆ। ਥਣ ਝੋਲੀ ਨੇੜੇ ਤੋਂ ਚੈੱਕ ਕਰ ਲਓ, ਚਾਰ ਥਣ, ਕੱਲਾ ਕੱਲਾ ਥਣ, ਪੂਰੀ ਵਿੱਥੀ ਦੇ ਥਣ। ਪ੍ਰਿੰਟ ਕੱਦ ਚੈੱਕ ਕਰੋ ਬਾਈ। ਤੋਰ ਦੇ ਮਾੜੀ। ਕੀ ਮੁੱਲ ਆ ਬਾਈ ਜਾਇਜ਼ ਇਹਦਾ?
ਮੈਂ ਜਾਇਜ਼ ਮੁੱਲ ਦਾ ਪੈਂਤੀ ਹਜ਼ਾਰ।
ਮਾਨਤਾਨ ਹੋ ਜੂ?
ਹੋ ਜੂਗਾ।
ਓਕੇ ਬਾਈ, ਪੈਂਤੀ ਹਜ਼ਾਰ ਰੁਪਈਆ ਮੁੱਲ ਆ ਬਾਈ। ਮਾਨਤਾਨ ਕੋਈ ਚੱਕਰ ਨਹੀਂ, ਮੌਕੇ ਤੇ ਹੋ ਜਾਊਗਾ ਬਾਈ। ਟੀਕੇ ਤੇ ਜਮਾ ਕਾਬਲ ਆ, ਫੁੱਲ ਕੱਦ, ਫੁੱਲ ਬਰੀਡ, ਪ੍ਰਿੰਟ ਪ੍ਰੁੰਟ ਕਰਮ ਵਾਲੀ ਦਾ ਪੂਰਾ ਚੰਗਾ, ਫੇਸ ਬੜਾ ਚੰਗਾ ਕਰਮ ਵਾਲੀ ਦਾ। ਬਾਕੀ ਚੰਗੇ ਸੀਮਨ ਦੀ ਹੈ, ਮਾਂ ਵੀ ਇਹਦੀ ਚੰਗੇ ਸੀਮਨ ਦੀ ਹੈ, ਬਾਈ ਕੋਲੇ ਡਿਟੇਲ ਹੈਗੀ ਆ। ਮਾਂ ਦਾ ਵੈਸੇ ਦੁੱਧ ਦਾ ਰਿਕਾਰਡ ਕਿੰਨਾ ਕੁ ਸੀ ਜੀ?
ਉਹਨਾਂ ਨੇ ਬਾਈ, ਉਹਨਾਂ ਨੇ ਸ਼ਰਮਾ ਡੇਅਰੀ ਫਾਰਮ ਨੇ ਇਹ ਗੱਲ ਕਹੀ ਸੀ ਵੀ ਪੈਂਤੀ ਪਲੱਸ ਸੀ ਇਹਦੀ ਮਾਂ।
ਓਕੇ ਬਾਈ, ਠੀਕ ਆ ਬਾਈ।
ਹਾਂਜੀ।
ਤੇ ਵੱਛੀ ਚੰਗੀ ਆ ਬਾਈ, ਕੱਦ ਕਾਠ ਵਾਲੀ ਆ। ਕਿਸੇ ਵੀਰ ਨੂੰ ਪਸੰਦ ਆਵੇ ਬਾਈ ਨਾਲ ਕਨੈਕਟ ਕਰ ਲਿਓ ਜੀ। ਧੰਨਵਾਦ ਬਾਈ।